N R I ਮਹਿਲਾ ਕਤਲ ਮਾਮਲੇ ਦੇ ਵਿੱਚ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ। ਇਸ ਵਕਤ ਅਸੀਂ ਡੇਹਲੋਂ ਥਾਣੇ ਦੇ ਵਿੱਚ ਮੌਜੂਦ ਹੈਗੇ ਆ। ਪੁਲਿਸ ਨੇ ਜਿੱਥੇ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਵੀ ਕੀਤਾ ਵਾ, ਤਾਂ ਤਫਤੀਸ਼ ਜਿਹੜੀ ਆ ਅ, ਹੋਰ ਜਾਰੀ ਹੈਗੀ ਆ। ਤਾਂ ਇਸ ਵਕਤ ਮੇਰੇ ਨਾਲ ਇੰਸਪੈਕਟਰ ਸੁਖਜਿੰਦਰ ਜੀ ਮੌਜੂਦ ਨੇ, ਗੱਲਬਾਤ ਕਰਨੇ ਆ। ਸਰ, ਅ, ਕੀ ਮਾਮਲਾ ਹੈਗਾ ਵਾ? ਲੇਡੀ ਦਾ ਕੀ ਨਾਮ ਹੈਗਾ ਵਾ? ਕਦੋਂ ਇੰਡੀਆ ਦੇ ਵਿੱਚ ਆਈ ਸੀਗੀ? ਅ, ਕਦੋਂ ਇਹਦਾ ਮਰਡਰ ਹੋਇਆ?
ਮਾਮਲਾ ਇਹ ਅਠਾਰਾਂ ਅੱਠ ਪੱਚੀ ਨੂੰ ਸੁਖਜੀਤ ਸਿੰਘ, ਜੋ ਕਿ ਦੋਸ਼ੀ ਹੈ ਔਰ ਸੋਨੂ, ਇਹਦੇ ਵੱਲੋਂ ਹੀ ਐਫ ਆਈ ਆਰ ਰਜਿਸਟਰ ਅਸੀਂ ਕੀਤੀ ਸੀ ਮਿਸਿੰਗ ਦੀ ਇੱਕ ਸੌ ਸਤਾਈ ਜਿਮਨ ਛੇ 'ਚ। ਉਸ ਤੋਂ ਬਾਅਦ ਅਸੀਂ ਆਪਣੇ ਖੁਫੀਆ ਤੌਰ ਤੇ ਪੜਤਾਲ ਕਰਦੇ ਰਹੇ। ਇਹਦਾ ਪਤਾ ਲੱਗਿਆ ਕਿ ਇਸੇ ਬੰਦੇ ਨੇ ਹੀ, ਇਨਫੋਰਮੇਸ਼ਨ ਮਿਲੀ ਸਾਨੂੰ, ਮੁਖਬਰ ਖਾਸ ਨੇ ਦੱਸਿਆ ਵੀ ਇਸੇ ਨੇ ਇਹਦਾ ਮਰਡਰ ਕੀਤਾ। Then ਅਸੀਂ ਇਹ 'ਚ ਤਿੰਨ ਸੌ ਦੋ ਦਾ ਵਾਧਾ ਕਰਤਾ ਨੌ ਨੌ ਪੱਚੀ ਨੂੰ ਜੀ। ਹਾਂਜੀ, ਉਸ ਦੇ
ਮਰਡਰ ਕਿਉਂ ਕੀਤਾ? ਲੇਡੀ ਦਾ ਕੀ ਨਾਮ ਸੀ? ਕਿੱਥੋਂ ਆਈ ਸੀ?
ਲੇਡੀਜ਼ ਰੁਪਿੰਦਰ ਕੌਰ ਸੀ, ਇਹ ਅਮਰੀਕਾ ਦੀ ਰਹਿਣ ਵਾਲੀ ਸੀਗੀ, ਐਨ ਆਰ ਆਈ ਸੀਗੀ। ਜਿਹੜਾ ਸੁਖਜੀਤ ਸਿੰਘ ਹੈ, ਇਹ ਉਸ ਦਾ ਪਾਵਰ ਆਫ ਅਟਾਰਨੀ ਸੁਖਜੀਤ ਸਿੰਘ ਕੋਲ ਸੀਗੀ ਲੇਡੀਜ਼ ਦੀ। ਲੇਡੀਜ਼ ਦੇ ਇਹ ਇਹ ਮੁਕੱਦਮੇ ਦੀ ਜਿਹੜੀ ਸੀ ਕੇਸਿਸ ਸੀਗੇ, ਦੋ ਕੇਸ ਸੀ ਲੇਡੀਜ਼ ਦੇ ਅਗੇਂਸਟ, ਉਹਨਾਂ ਦੀ ਇਹ ਪੈਰਵਾਈ ਕਰਦਾ ਸੀਗਾ। ਕੇਸਿਸ ਦੀ ਸਿਰਫ ਪਾਵਰ ਆਫ ਅਟਾਰਨੀ ਸੀਗੀ ਇਹਦੇ ਕੋਲ, ਉਸ ਦੇ ਬਿਹਾਫ ਤੇ ਇਹਦੇ ਕੋਲ ਆਉਂਦੀ ਜਾਂਦੀ ਰਹਿੰਦੀ ਸੀਗੀ। ਚਰਨਜੀਤ ਸਿੰਘ ਆ ਇੱਕ ਮਹਿਮਾ ਸਿੰਘ ਵਾਲੇ ਦਾ, ਉਹ ਵੀ ਐਨ ਆਰ ਆਈ ਆ, ਉਹ ਯੂਕੇ ਰਹਿੰਦਾ। ਉਹਦੇ ਨਾਲ ਲੇਡੀਜ਼ ਦੇ ਲਿੰਕ ਸੀਗੇ, ਮਤਲਬ ਕਿ ਆਪਸ 'ਚ ਮਤਲਬ ਕਿ ਅਹ, ਸੰਬੰਧ ਸੀਗੇ ਉਹਨਾਂ ਦੇ, ਫਰੈਂਡ ਸੀਗੇ। ਉਹਦੇ ਚਰਨਜੀਤ ਦੇ ਥਰੂ ਇਹਨੂੰ ਸੁਖਜੀਤ ਸਿੰਘ ਨੂੰ ਮਿਲੀ ਸੀ। ਉਹ ਸੁਖਜੀਤ ਸਿੰਘ ਨਾਲ ਫਿਰ ਜਦੋਂ ਕੇਸ ਇਹਨੇ ਮਤਲਬ ਕਿ ਪੈਰਵਾਈ ਕਰਦਾ ਸੀਗਾ, ਉਸ ਦੇ ਬਿਹਾਫ ਤੇ ਮਿਲਦੇ ਜਾਂਦੇ ਤੇ ਬਾਹਰੋਂ ਆਉਂਦੇ ਸੀ ਜਦੋਂ ਫੋਰਨ ਤੋਂ, ਇਹਦੇ ਕੋਲੇ ਆ ਕੇ ਰੁਕਦੇ ਸੀਗੇ।
ਇਹ ਵਿਆਹ ਕਰਾਉਣ ਆਏ ਸੀ ਕਹਿੰਦੇ ਇੱਥੇ, ਸਪੈਸ਼ਲ ਵਿਆਹ ਕਰਾਉਣ ਆਏ ਸੀ।
ਵਿਆਹ ਦਾ ਹਲੇ ਸਪੈਸ਼ਲ ਵਿਆਹ ਕਿਹਦੇ ਨਾਲ, ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਆ। ਸਾਡੇ ਕੋਲ ਰਿਮਾਂਡ ਤੇ ਉਹ ਪੁੱਛ ਗਏ ਸੀ, ਉਹ ਸਾਹਮਣੇ ਆਊਗਾ, ਪਤਾ ਲੱਗ ਜਾਊਗਾ।
ਰੁਪਿੰਦਰ ਦੀ ਉਮਰ ਕਿੰਨੀ ਕੁ ਸੀਗੀ ਕੁਝ?
ਇਹ ਰੁਪਿੰਦਰ ਕੌਰ ਦੀ ਏਜ ਸੀਗੀ ਜਿਹੜੀ ਇਕਵੰਜਾ ਸੀਨੀਅਰ ਅਬਾਊਟ।
ਇਹ ਕਹਿੰਦੇ ਉਹਦੀ ਸਿਸਟਰ ਵੱਲੋਂ ਵੀ ਕੋਈ ਸ਼ਿਕਾਇਤ ਜਿਹੜੀ ਹੈ ਦਿੱਤੀ ਗਈ ਸੀ, ਰੁਪਿੰਦਰ ਦੀ ਸਿਸਟਰ ਵੱਲੋਂ।
ਰੁਪਿੰਦਰ ਕੌਰ ਦੀ ਸਿਸਟਰ ਨੇ, ਉਹ ਵੀ ਫੋਰਨ 'ਚ ਹੀ ਨੇ, ਐਨ ਆਰ ਆਈ ਆ, ਉਹਨਾਂ ਵੱਲੋਂ ਵੀ ਕੰਪਲੇਂਟ ਆਈ ਹੈ। ਹਾਂਜੀ।
ਸਰ, ਮਰਡਰ ਕਿਸ ਤਰ੍ਹਾਂ ਕੀਤਾ? ਕਿੱਥੇ ਇਹ ਮਰਡਰ ਕੀਤਾ? ਕਾਰਨ ਕੀ ਦੱਸਿਆ ਕਿ ਮਰਡਰ ਦਾ ਕਾਰਨ ਕੀ?
ਕਾਰਨ ਇਹਦੇ 'ਚ ਚਰਨਜੀਤ ਸਿੰਘ ਆ, ਉਹਦੇ ਨਾਲ ਇਹਦੀ ਆਪਸ 'ਚ ਗੱਲਬਾਤ, ਇਹ ਲੇਡੀਜ਼ ਉਹਦੇ ਨਾਲ ਮੈਰਿਜ ਕਰਾਉਣਾ ਚਾਹੁੰਦੀ ਸੀਗੀ ਚਰਨਜੀਤ ਸਿੰਘ ਨਾਲ, ਤੇ ਉਹਦੇ ਅ, ਚਰਨਜੀਤ ਸਿੰਘ ਨੇ ਮਤਲਬ ਕਿ ਮੈਰਿਜ ਤੋਂ ਮਨਾ ਕਰ ਦਿੱਤਾ ਇਸ ਨੂੰ, ਇਹ ਨਹੀਂ ਕਰਾਉਂਦਾ ਕਿਉਂਕਿ ਉਹ ਪਹਿਲਾਂ ਹੀ ਆਲਰੇਡੀ ਮੈਰਿਡ ਆ ਉਹ। ਤੇ ਉਸ ਦੇ ਬਿਹਾਫ ਤੇ ਕਿ ਆਪਸ 'ਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ, ਜੋ ਕਿ ਇਹਦਾ ਪੈਸੇ ਆਏ ਸੀਗੇ ਇਸਦੇ, ਜਿਹੜਾ ਸੁਖਜੀਤ ਸਿੰਘ ਦੋਸ਼ੀ ਹੈ ਸੋਨੂੰ, ਚਰਨਜੀਤ ਸਿੰਘ ਨੇ ਇਹਦੇ ਅਕਾਊਂਟ 'ਚ ਪੈਸੇ ਟ੍ਰਾਂਸਫਰ ਕਰਾ ਦਿੰਦਾ ਸੀਗਾ ਤੇ ਉਹ ਇੱਥੋਂ ਆ ਕੇ ਕਢਾ ਲੈਂਦਾ ਸੀਗਾ, ਆਪਦੇ ਡਾਇਰੈਕਟ ਆਪਦੇ ਅਕਾਊਂਟ 'ਚ ਨਹੀਂ ਕਰਾਉਂਦਾ ਸੀ। ਫਿਰ ਚਰਨਜੀਤ ਸਿੰਘ ਨੇ ਇਹਨੂੰ ਕਿਹਾ ਕਿ ਇਹ ਮੇਰੇ ਤੇ ਵੀ ਰੇਪ ਦਾ ਕੇਸ ਕਰਾਊਗੀ ਤਾਂ ਤੇਰੇ ਤੇ ਵੀ ਕਰਾਊਗੀ ਚਾਰ ਸੌ ਵੀਹ ਦਾ। ਉਸ ਦੇ ਬਿਹਾਫ ਤੇ ਇਹਨੂੰ ਫਿਰ ਲਾਲਚ ਦਿੱਤਾ, ਵੀ ਤੈਨੂੰ ਮੈਂ ਪੈਸੇ ਦੇ ਦੂੰਗਾ, ਫੋਰਨ ਲੈ ਜਾਊਂਗਾ। ਇਸ ਨੇ ਉਸਦਾ ਮਰਡਰ ਕਰ ਦਿੱਤਾ।
ਇਹ ਮਰਡਰ ਫਿਰ ਕੀਤਾ ਕਿੱਥੇ? ਘਰ ਦੇ ਵਿੱਚ ਕੀਤਾ?
ਮਰਡਰ ਇਸ ਨੇ ਆਪਣੇ ਘਰੇ ਹੀ ਕੀਤਾ। ਘਰ ਦੇ ਵਿੱਚ ਹੀ ਇਹਨੇ ਬੇਸਬਾਲ ਮਾਰਿਆ, ਉੱਥੇ ਹੀ ਇਹਨੂੰ ਮਤਲਬ ਕਿ ਜਲਾ ਦਿੱਤਾ ਗਿਆ। ਹਾਲ ਬਣ ਜਲਾਇਆ ਨੇ ਅ, ਡੀਜ਼ਲ ਪਾ ਕੇ ਉੱਥੇ ਘਰੇ ਕੋਲੇ ਰੱਖ ਕੇ ਡੀਜ਼ਲ ਪਾ ਕੇ ਇਹਨੇ ਜਲਾਤਾ।
ਜਲਾਇਆ ਕੀ ਪਾ ਕੇ ਜਲਾਇਆ?
ਬਾਅਦ ਚ ਉਹਨੂੰ ਨਹਿਰ 'ਚ ਸੁੱਟ ਦਿੱਤਾ। ਉਹਦਾ ਜੋ ਰਾਖ ਵਗੈਰਾ ਹੱਡੀਆਂ ਸੀਗੀਆਂ, ਉਹ ਇਕੱਠੀਆਂ ਕਰਕੇ ਗੱਟਿਆਂ 'ਚ ਪਾ ਕੇ ਨਹਿਰ ਦੇ ਵਿੱਚ, ਸੂਏ ਦੇ ਵਿੱਚ ਸੁੱਟਤੀਆਂ।
ਉਹ ਹੁਣ ਸਾਰਾ ਤਫਤੀਸ਼ ਮਿਲ ਗਿਆ ਸਾਰਾ ਕੁਝ ਜੋ ਹੱਡੀਆਂ ਦਾ?
ਹਾਂਜੀ, ਅ, ਕਾਫੀ ਕੁਝ ਰਿਕਵਰ ਕਰ ਚੁੱਕੇ ਹਾਂ ਅਸੀਂ। ਬਾਕੀ ਹਲੇ ਰਿਮਾਂਡ ਹੈਗਾ ਸਾਡੇ ਕੋਲ। ਅਸੀਂ ਹਾਂਜੀ, ਡਿਊਰਿੰਗ ਰਿਮਾਂਡ ਜੋ ਹੋਰ ਤੱਥ ਸਾਹਮਣੇ ਆਉਣਗੇ, ਮਤਲਬ ਕਿ ਕਾਰਵਾਈ ਕੀਤੀ ਜਾਊਗੀ।
ਮਾਮਲਾ ਕੀ ਦਰਜ ਕੀਤਾ ਵਾ ਹੁਣ ਤੁਸੀਂ?
ਮਾਮਲਾ ਤਿੰਨ ਸੌ ਦੋ ਦਾ ਰਜਿਸਟਰ ਕੀਤਾ ਹੋਇਆ ਜੀ।
ਹੁਣ ਜਾਂਚ ਹੋਰ ਕੀ ਕਰ ਰਹੇ ਹੋ? ਇਸ ਜਾਂਚ ਕੀ ਅਹ, ਭਾਲ ਕੀਤੀ ਜਾ ਰਹੀ ਹੈ ਜ਼ਿਆਦਾ?
ਜਾਂਚ ਜੋ ਵੀ ਇਹਦੇ ਐਵੀਡੈਂਸ ਲਿੰਕ ਨੇ, ਉਹ ਇਕੱਠੇ ਕਲੈਕਟ ਕੀਤੇ ਜਾ ਰਹੇ ਨੇ।
ਤਾਂ ਬਿਲਕੁਲ ਅਹ, ਜਿਵੇਂ ਕਿ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਰੁਪਿੰਦਰ ਕੌਰ, ਜਿਹੜੀ ਕਿ ਇਕਹੱਤਰ ਸਾਲਾਂ ਦੀ ਸੀ ਉਮਰ ਸੀਗੀ, ਅ, ਇੰਡੀਆ ਆਈ ਸੀਗੀ, ਜਿਸ ਤੋਂ ਬਾਅਦ ਉਸਦੇ ਹੀ ਇੱਕ ਸਾਥੀ ਜਿੱਥੇ ਉਹ ਰਹਿਣ ਆਈ- ਰਹਿੰਦੀ ਸੀ, ਉੱਥੇ ਹੀ ਉਸ ਦਾ ਮਰਡਰ ਜਿਹੜਾ ਵਾ ਕੀਤਾ ਗਿਆ ਵਾ। ਅ, ਪੁਲਿਸ ਨੇ ਹੁਣ ਤਫਤੀਸ਼ ਜਿਹੜੀ ਹੈ ਕਰ ਰਹੀ ਹੈ। ਪੁਲਿਸ ਨੂੰ ਅ, ਅ, ਜਿਹੜੀ ਉਸ ਦੀ ਅ, ਰਾਖ ਆ ਉਹ ਬਰਾਮਦ ਕਰ ਲਿੱਤੀ ਗਈ ਆ। ਅਗਲੀ ਤਫਤੀਸ਼ ਜਿਹੜੀ ਆ ਕੀਤੀ ਜਾ ਰਹੀ ਹੈ। ਮੁੱਖ ਦੋਸ਼ੀ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਵਾ, ਉਸ ਤੋਂ ਪੁੱਛ ਪੜਤਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ।
ਜੁਲਾਈ ਮਹੀਨੇ ਦੀ ਵਿੱਚ ਜਿਹੜੀ ਇੱਕ ਐਨ ਆਰ I lady ਸੀਗੀ ਅਹ ਰੁਪਿੰਦਰ ਕੌਰ, ਕਿਲ੍ਹਾ ਰਾਏਪੁਰ ਪਿੰਡ ਤੋਂ ਗਾਇਬ ਹੋ ਗਈ ਸੀ ਤੇ ਉਹਦੀ ਖਬਰ ਇਤਲਾਹ ਸਾਨੂੰ ਆਈ ਸੀਗੀ ਸੁਰਜੀਤ ਸਿੰਘ ਵੱਲੋਂ, ਜਿਹਦੇ ਘਰ ਦੇ ਵਿੱਚ ਇਹ ਰਹਿ ਰਹੀ ਸੀ। ਸੁਰਜੀਤ ਸਿੰਘ ਨੇ ਇਹ ਖਬਰ ਦਿੱਤੀ ਸੀ ਕਿ ਇਹ ਗਾਇਬ ਹੈ ਤੇ ਇਹਦੀ ਪੜਤਾਲ ਕੀਤੀ ਜਾਵੇ ਕਿ ਕਿਵੇਂ ਕਿੱਥੇ ਹੈ, ਭਾਲ ਕੀਤੀ ਜਾਵੇ। ਸੋ ਸਾਡੀ ਪੁਲਿਸ ਉਦੋਂ ਤੋਂ ਕਾਫੀ ਡੇਹਲੋਂ ਥਾਣਾ ਤੇ ਸਾਡੇ ਡੀਐਸਪੀ ਸਾਹਿਬ ਨੇ ਬੜੀ ਮਿਹਨਤ ਕੀਤੀ ਤੇ ਕੁਝ ਸੀਕ੍ਰੇਟ ਇਨਫੋਰਮੇਸ਼ਨ ਤੋਂ ਸਾਨੂੰ ਪਤਾ ਚੱਲਿਆ ਕਿ ਇਹਦੇ ਘਰ ਤੇ ਇੱਕ ਮਾਮਲਾ ਹੈਗਾ ਤੇ ਘਰ 'ਚ ਹੀ ਸੀ ਜਦੋਂ ਮਾਰੀ ਗਈ। ਫਿਰ ਉਹ ਚਲੋ ਇਸ ਦੇ ਵਿੱਚ ਚੱਲਦੇ ਚੱਲਦੇ ਫਿਰ ਗੱਲ ਕਲੀਅਰ ਹੋਈ ਕਿ ਇਹ ਸੁਰਜੀਤ ਸਿੰਘ, ਜਿਹੜਾ ਕਿ ਇੱਕ ਟਾਈਪਿਸਟ ਹੈ ਕੋਰਟ ਦੇ ਵਿੱਚ, ਉਹਦੇ ਕੋਲੇ ਰਹਿੰਦੀ ਸੀ ਔਰ ਇਹਨੂੰ ਮਿਲਾਇਆ ਸੀਗਾ ਇੱਕ ਚਰਨਜੀਤ ਨਾਮ ਦਾ ਬੰਦਾ ਜਿਹੜਾ ਹੈ ਇਹਦੇ ਨਾਲ, ਜਿਹਦੇ ਨਾਲ ਇਹਦੇ ਸਬੰਧ ਸੀਗੇ ਲੇਡੀ ਦੇ। ਉਹ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਚਰਨਜੀਤ। ਚਰਨਜੀਤ ਰਹਿੰਦਾ ਉੱਥੇ ਯੂਕੇ ਸੀ, ਪਰ ਇਹ ਲੇਡੀ ਰੁਪਿੰਦਰ ਕਿਉਂਕਿ ਇਹਦੇ ਆਪਦੀ ਵੀ ਕੁਛ ਰਿਸ਼ਤੇਦਾਰਾਂ ਨਾਲ ਐਨ ਆਰ ਆਈ ਥਾਣੇ ਦੇ ਵਿੱਚ ਕੇਸ ਚੱਲਦਾ ਸੀ, ਜਿਹਦੇ 'ਚ ਇਹ ਪੀਓ ਵੀ ਸੀ ਤੇ ਉਸੇ ਕਾਰਵਾਈ ਦੇ ਸੰਬੰਧ ਦੇ ਵਿੱਚ ਕੋਰਟ ਦੇ ਵਿੱਚ ਇਹਦਾ ਆਣਾ ਜਾਣਾ ਸੀ। ਸੋ ਕੋਰਟ ਦੇ ਵਿੱਚ ਹੀ ਜਿਹੜਾ ਸੁਰਜੀਤ ਸਿੰਘ ਨੂੰ ਇਹਨੇ ਚਰਨਜੀਤ ਨੇ ਹੀ ਮਿਲਾਇਆ ਸੀ ਤੇ ਇਹਨੂੰ ਉਹ ਪੈਸੇ ਵੀ ਦਿੰਦੇ ਸੀ ਥਰੂ ਇਹਦੇ ਤੇ ਉਹਦੇ ਘਰੇ ਹੀ ਇਹ ਰਹਿੰਦੀ ਸੀ। ਉਸ ਤੋਂ ਬਾਅਦ ਜਦੋਂ ਇਹ ਚੱਲਦਾ ਰਿਹਾ, ਜਿੰਨੀ ਦੇਰ ਇਹ ਰੁਪਿੰਦਰ ਕੌਰ ਇਹਨਾਂ ਨੂੰ ਪੈਸੇ ਦਿੰਦੀ ਰਹੀ ਔਰ ਇਹਨੂੰ ਉਹਦੇ ਹਿਸਾਬ ਨਾਲ ਚੱਲਦੇ ਰਹੇ, ਚੱਲਦੀ ਰਹੀ, ਉਨੀ ਦੇਰ ਇਹ ਠੀਕ ਚੱਲਦੇ ਰਹੇ। ਫਿਰ ਚਰਨਜੀਤ ਨੇ ਇਹਨੂੰ ਵਿਆਹ ਕਰਾਉਣ ਤੋਂ ਮਨਾ ਕਰਤਾ।
ਉਸ ਦੇ ਚੱਕਰ ਦੇ ਵਿੱਚ ਇਹਨੇ ਫਿਰ ਜਦੋਂ ਇਹਨੂੰ ਕਿਹਾ ਕਿ ਤੁਸੀਂ ਮੇਰੀ ਵਰਤੋਂ ਮੈਨੂੰ ਵਰਤਿਆ ਹੈ, ਤੇ ਉਹ ਉਹਨਾਂ ਦਾ ਆਪਸ 'ਚ ਝਗੜਾ ਹੋਇਆ ਤੇ ਫਿਰ ਚਰਨਜੀਤ ਨੇ ਇਹਨੂੰ ਸੁਰਜੀਤ ਨੂੰ ਕਿਹਾ ਕਿ ਜੇ ਤੂੰ ਇਹਨੂੰ ਖਤਮ ਕਰਦੇ ਇੱਥੇ, ਨਹੀਂ ਤਾਂ ਸਾਨੂੰ ਖਰਾਬ ਕਰੂਗੀ ਆਪਾਂ ਨੂੰ, ਤੁਸੀਂ ਇਹਨੂੰ ਖਤਮ ਕਰਦੇ ਇਹਨੂੰ ਤੇ ਮੈਂ ਤੈਨੂੰ ਪੰਜਾਹ ਲੱਖ ਰੁਪਇਆ ਦੇਵਾਂਗਾ ਤੇ ਤੈਨੂੰ ਨਾਲੇ ਬਾਹਰ ਬੁਲਾ ਲਾਂਗਾ। ਸੋ ਫਿਰ ਅਸੀਂ ਸੁਰਜੀਤ ਨੂੰ ਸਾਡੀ ਪੁਲਿਸ ਨੇ ਫੜ ਲਿਆ ਤੇ ਉਹਦੀ ਫਿਰ ਇੰਟਰੋਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਕਿ ਬਾਰਾਂ ਜੁਲਾਈ ਨੂੰ ਬੇਸਬਾਲ ਬੈਟ ਦੇ ਨਾਲ ਇਹਨੇ ਉਹਨੂੰ ਮਾਰਿਆ। ਮਾਰ ਕੇ ਉੱਥੇ ਫਿਰ ਬੋਰੀ ਰੱਖੀ ਹੋਈ ਸੀ ਨਾਲ, ਇਹ ਬੋਰੀ ਦਾ ਇੰਤਜ਼ਾਮ ਪਹਿਲਾਂ ਹੀ ਮਤਲਬ ਇਹਨੇ ਰੱਖਿਆ ਹੋਇਆ ਸੀ ਸਾਰਾ, ਕੋਲੇ ਵਗੈਰਾ ਰੱਖੇ ਹੋਏ ਸੀ ਤੇ ਉਸੇ ਘਰ ਦੇ ਅੰਦਰ ਹੀ ਇਹਨੂੰ ਸਾੜਤਾ। ਸਾੜ ਕੇ ਜਿੰਨਾ ਕੁ ਤੁਹਾਨੂੰ ਪਤਾ ਪੋਸੀਬਲ ਸੀਗਾ, ਇਹਨੇ ਸਾੜ ਕੇ ਉਹ ਹੱਡੀਆਂ ਜਿੰਨੀਆਂ ਇਕੱਠੀਆਂ ਕਰ ਸਕਿਆ ਸੀ ਤੇ ਨਾਲ ਸੂਏ ਦੇ ਵਿੱਚ ਇਹਨੇ ਸਿੱਟ ਦਿੱਤੀਆਂ। ਉਹ ਹੁਣ ਸਾਰਾ ਕੁਛ ਤੱਕ ਬੜੀ ਮਿਹਨਤ ਨਾਲ ਸਾਡੀ ਪੁਲਿਸ ਨੇ ਉਹ ਹੱਡੀਆਂ ਵੀ ਜਿਹੜੀਆਂ ਅਹ, ਉਹ ਸਿੱਟੇ ਸੀਗੇ ਉਹ ਵੀ ਰਿਕਵਰ ਕਰ ਲਏ ਹੈ ਤੇ ਮੋਬਾਈਲ ਜਿਹੜਾ ਤੋੜਿਆ ਸੀਗਾ ਉਹ ਐਵੀਡੈਂਸ ਖਤਮ ਕਰਨ ਵਾਸਤੇ ਉਹ ਵੀ ਰਿਕਵਰ ਕਰ ਲਿਆ ਹੈ। ਹਥੌੜੀ ਵੀ ਕਵਰ ਰਿਕਵਰ ਕਰ ਲਈ ਹੈ ਜਿਹਦੇ ਨਾਲ ਉਹ ਉਹਨੂੰ ਅਹ, ਫਰਸ਼ ਵਗੈਰਾ ਭੰਨਿਆ ਸੀ ਤੇ ਕਰਕੇ ਉਹਨੂੰ ਫਿਰ, ਕਿਉਂਕਿ ਫਿਰ ਉਹਨੂੰ ਉਹਨੇ ਸੀਗਾ ਕਿ ਅੰਦਰੋਂ ਸਾਰਾ ਕਮਰਾ ਵੀ ਸੜ ਗਿਆ ਸੀ ਕੋਲਿਆਂ ਕੋਲਿਆਂ ਨਾਲ, ਤੇ ਉਹਦੀ ਉਹਨੇ ਫਿਰ ਸਾਰਾ ਉਹਨੂੰ ਸਾਫ਼ ਸੂਫ ਕਰਾਇਆ, ਕਿਉਂਕਿ ਉਹਦੇ ਪਰਿਵਾਰ ਵਾਲੇ ਤੇ ਹੋਰ ਲੋਕਾਂ ਨੇ ਜਦੋਂ ਵਾਪਸ ਆਉਣਾ ਸੀਗਾ, ਸਾਰੇ ਜਿਹੜੇ ਐਵੀਡੈਂਸ ਨੂੰ ਖਤਮ ਕਰਨ ਵਾਸਤੇ ਪੇਂਟਿੰਗ ਵਗੈਰਾ ਸਾਰਾ ਕੁਝ ਕੀਤੀ ਤੇ ਜਿਹੜਾ ਗੱਦਾ ਸੜਿਆ ਹੋਇਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ। ਤੇ ਹੁਣ ਸਾਰਾ ਉਹ ਸਾਡੇ ਕੋਲੇ ਸੁਰਜੀਤ ਦਾ ਫੜ ਲਿਆ, ਚਰਨਜੀਤ ਆਫ ਕੋਰਸ ਬਾਹਰ ਹੈਗਾ ਜੀ, ਤੇ ਉਹ ਦੋਨੋਂ ਨਾਮਜ਼ਦ ਹੋ ਗਏ ਨੇ।
ਸਰ, ਇਹ ਇਕੱਲਾ ਹੀ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਸਾਥੀ ਵੀ ਤੇ ਚਰਨਜੀਤ ਤੋਂ ਇਲਾਵਾ?
ਨਹੀਂ, ਇੱਥੇ ਇਕੱਲਾ ਸੀ ਚਰਨਜੀਤ, ਇਹਦਾ ਉੱਥੇ ਸਾਥੀ ਬਾਹਰ ਸੀ, ਇੱਥੇ ਇਹਨੇ ਇਕੱਲੇ ਨੇ ਕੀਤਾ ਜਿਹੜਾ।
ਸਰ, ਇਹਨੇ ਕੰਪਲੇਂਟ ਵੀ ਲਿਖਾਈ ਸੀ ਵੀ ਸੁਰਜੀਤ ਨੇ ਜਦੋਂ ਇਹ ਗੁੰਮ ਹੋਈ ਸੀ ਵੀ ਇਹਨੇ ਏਅਰਪੋਰਟ ਤੋਂ ਇਹਨੇ ਲਿਖਾਈ ਸੀ?
ਹਾਂ। ਹਾਂ, ਇਹਨੇ ਆਪ ਹੀ ਆ ਕੇ ਇਤਲਾਹ ਦਿੱਤੀ ਸੀ ਕਿ ਗਾਇਬ ਹੋ ਗਈ ਹੈ।
ਇਹ ਡਿਵੋਰਸ ਦੀ ਗੱਲ ਸੀ?
ਹਾਂਜੀ, ਇਹਦਾ ਦੋ ਵਾਰੀ ਪਹਿਲਾਂ ਵਿਆਹ ਹੋਇਆ ਲੇਡੀ ਦਾ, ਹੁਣ ਇਹ ਤੀਜਾ ਵਿਆਹ ਕ- ਕਰਾਉਣ ਨੂੰ ਇਹਦੇ ਨਾਲ ਚਰਨਜੀਤ ਨਾਲ ਗੱਲ ਹੋ ਰਹੀ ਸੀ ਕਿ ਚਰਨਜੀਤ ਫਿਰ ਮੁੱਕਰ ਗਿਆ ਸੀ।
ਡਿਵੋਰਸ ਹੋਇਆ?
ਸਰ, ਕਿੰਨਾ ਕੁ ਪੁਰਾਣਾ ਰਿਲੇਸ਼ਨ ਸੀਗਾ ਇਹਨਾਂ ਦਾ? ਕਿਸ ਟਾਈਮ ਆ ਕੇ ਫਿਰ ਉਹਨੇ ਯੂਜ਼ ਕਰਤਾ, ਕੁਛ ਆਈਡੀਆ?
ਉਹ ਅਸੀਂ ਹੁਣ ਦੇਖਦੇ ਹਾਂ ਇਹਦੇ ਤਫਤੀਸ਼ ਦੇ ਵਿੱਚ ਲਿਆਵਾਂਗੇ।
ਬਿਟਰੇਲ ਵਾਲਾ। And and since how long she was a P O?
ਪੀਓ ਵੀ ਉਹ ਐਨ ਆਰ I the case ਹੈਗਾ, ਐਨ ਆਰ I ਥਾਣੇ ਦਾ, ਉਹ ਅਸੀਂ ਚੈੱਕ ਕਰ ਲਾਂਗੇ। ਉਸੇ ਦੇ ਸੰਬੰਧ ਦੇ ਵਿੱਚ ਹੀ ਇਹ ਇਹਦਾ ਸੁਰਜੀਤ ਨਾਲ ਸੰਬੰਧ ਹੈ।
And during P O ਹੋਣ ਦੇ ਆਸ ਪਾਸ ਕੋਈ ਟਰੈਵਲਿੰਗ ਇਹਨਾਂ ਦੀ ਆਊਟਸਾਈਡ ਕੰਟਰੀ, ਇਨਸਾਈਡ ਦੀ ਜਗ੍ਹਾ?
ਉਹ ਸਾਰਾ ਅਸੀਂ ਹੁਣ ਦੇਖਾਂਗੇ ਇਹਦੇ ਚ, ਤੁਹਾਨੂੰ ਫਿਰ ਜ਼ਰੂਰ ਕਰ ਦਾਂਗੇ। ਚਲੋ।
ਅਮਰੀਕਨ ਬੈਕਗ੍ਰਾਉਂਡ ਦੇ ਵਿੱਚ ਕੀ ਸਾਹਮਣੇ ਆਇਆ?
ਕਿਹਦਾ ਜੀ?
ਮਤਲਬ ਅਮਰੀਕਾ ਦੇ ਵਿੱਚ ਕਿੰਨੇ ਟਾਈਮ ਵਾਸਤੇ ਗਈ ਸੀ ਗੱਲ?
ਨਹੀਂ, ਯੂਕੇ ਦੀ ਪੀ- ਅਹ ਹੈਗੀ ਸੀ ਸਿਟੀਜ਼ਨ ਯੂਕੇ ਦੀ, ਯੂਕੇ ਦੀ ਅਮਰੀਕਨ।
ਅਮਰੀਕਾ, ਯੂ ਐਸ।
ਅੱਛਾ ਸਰ, ਉਹ ਯੂਕੇ ਦਾ ਉਹ ਹੈਗਾ। ਉਸ ਦੇ
ਸਰ, ਜਿਹੜੀ ਹੱਡੀਆਂ ਵਗੈਰਾ ਕਿੱਥੋਂ ਰਿਕਵਰ ਹੋਈਆਂ, ਸਾਰਾ ਕੁਝ ਇਹਨਾਂ ਦਾ ਸਮਾਨ ਇਹਨੇ?
ਇਹ ਇਹਦੀ ਆਪਦੀ ਸ਼ਨਾਖਤ ਨਾਲ ਹੀ ਇਹ ਤੇ ਇਹਨੇ ਉੱਥੋਂ ਸਾਨੂੰ ਰਿਕਵਰ ਕਰਾਈਆਂ। ਇਹਦੇ ਨਾਲ ਇਨਫੈਕਟ ਅਸੀਂ ਨਾਲ ਆਪਣਾ ਨਾਇਬ ਤਹਿਸੀਲਦਾਰ, ਡਿਊਟੀ ਮੈਜਿਸਟ੍ਰੇਟ ਲਗਾ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਰਿਕਵਰ ਕਰਾਈਆਂ ਉੱਥੇ ਸੂਏ ਦੇ ਵਿੱਚ।
ਸੇਫ ਜਗ੍ਹਾ ਤੇ ਕਿਤੇ ਡੰਪ ਕਰਤੀਆਂ, ਮੈਂ ਹੋਰ ਪੁੱਛਣਾ ਚਾਹ ਰਹੀ ਸੀ।
ਨਹੀਂ ਨਹੀਂ, ਸੂਆ ਸੂਏ ਚ ਸੁੱਟ ਕੇ।
ਸੂਏ 'ਚ।
ਸੂਏ ਦੇ ਵਿੱਚ, ਸੂਏ ਦੇ ਵਿੱਚ।
ਸਰ, ਇੱਕ ਪੰਜ ਥਾਣੇ ਮਾਮਲਾ ਹੈਗਾ, ਇਸ ਸਾਹਿਬ ਨੂੰ ਕਿਰਾਇਆ ਧਮਕਾਇਆ ਗਿਆ ਵਾਸਤੇ ਬਣਾਇਆ ਗਿਆ, ਉਹ ਕੀ
Thank you.
ਕਿਹੜਾ? ਅਹ ਇਹ ਅੱਜ ਤਾਂ ਇਸੇ ਦੇ ਸੰਬੰਧ ਚ ਆਪਾਂ ਬਾਅਦ 'ਚ ਕਰ ਲੈਂਦੇ ਹਾਂ।
ਸਰ, ਦਾ ਦੋ ਲੈਣਾ, ਦੋ ਲੈਣਾ ਪਊਗਾ ਸਰ।
ਹੈ ਕਿੰਨਾ, ਕਿਹੜੇ ਦੀ ਗੱਲ ਕਰ ਰਹੇ?
ਸਰ, ਉਹੀ ਜੇਜੀ ਨੇ ਜਿਹੜਾ ਕੰਪਲੇਂਟ ਦਿੱਤੀ ਆ ਵੀ ਉਹ ਇੱਕ ਥ੍ਰੈਟ ਕੀਤਾ ਸੀਗਾ ਦਸੰਦ ਸਿੰਘ ਅਥਾਰਟੀ ਨੂੰ, ਜਿਹੜਾ ਇੱਕ ਕਿਸੇ ਗਾਣਾ ਮੂਸਾ ਵਾਲੇ ਨੂੰ, ਉਸ ਮਾਮਲੇ 'ਚ।
ਮੇਰੀ ਨੌਲੇਜ ਨਹੀਂ, ਮੈਂ ਦੇਖ ਕੇ ਦੱਸਦਾ।